ਇਹ ਗੱਲ ਵੀ ਜਦੋਂ ਅਸੀਂ ਟੀਮ ਛੱਡਦੇ ਆ ਨਾ, 8-10 ਦਿਨਾਂ ਬਾਅਦ ਫੋਨ ਆਉਂਦਾ ਭਲਵਾਨ ਦਾ ਵੀ ਤੇਰਾ ਕਿਸੇ ਨੇ ਕੰਮ ਕਰ ਦੇਣਾ ਤੇ ਆਪਣਾ ਚੁਕੰਨਾ ਰਹੀਂ ਮੇਰਾ ਭਰਾ। ਮੈਂ ਠੀਕ ਭਾਜੀ, ਕਿਉਂ? ਕਹਿੰਦਾ ਮੈਨੂੰ ਪਤਾ ਕੰਮ ਤੇਰਾ ਕਿਸੇ ਨੇ ਕਰ ਦੇਣਾ ਵਾ ਤੇ ਤੂੰ ਆਪਣਾ ਮੇਰਾ ਭਰਾ ਚੁਕੰਨਾ ਰਹੀਂ ਤੇ ਮੈਨੂੰ ਪਤਾ ਨਾਂ ਤੇਰਾ ਲੱਗਣਾ। ਦੱਸੋ ਵੀ ਜਦੋਂ ਭਲਵਾਨ ਨਾਲ ਖੇਡਦੇ ਆ, ਉਦੋਂ ਨਹੀਂ ਸਾਡਾ ਕਿਸੇ ਨੇ ਕੰਮ ਕਰਨਾ? ਉਸ ਤੋਂ 5-7 ਦਿਨਾਂ ਬਾਅਦ ਸਾਨੂੰ ਧਮਕੀਆਂ ਦਵਾਈਆਂ ਜਾਂਦੀਆਂ ਗੈਂਗਸਟਰਾਂ ਤੋਂ। ਕਾਹਤੋਂ ਦਵਾਈਆਂ ਜਾਂਦੀਆਂ ਦੱਸੋ? ਅਸੀਂ ਕਿਸੇ ਦਾ ਕੀ ਮਾੜਾ ਕੀਤਾ? ਅਸੀਂ ਨਹੀਂ ਕਿਸੇ ਮਾਂ ਦੇ ਪੁੱਤ? ਕਿਉਂ ਸਾਨੂੰ ਨਜਾਇਜ਼ ਕੋਈ ਗੋਲੀ ਮਾਰੂਗਾ? ਤੇ ਕਿਸੇ ਦਾ ਡੈਡੀ ਗਿਆ ਹੋਵੇ ਕਿ ਉਹਨੂੰ ਕਿਹਾ ਜਾਵੇ ਵੀ ਜਿੱਦਣ ਤੇਰਾ ਬੁੱਢਾ ਪੂਰਾ ਹੋਇਆ ਸੀ, ਤੈਨੂੰ 20,000 ਦਾ ਸਪਲੀਮੈਂਟ ਲੈ ਕੇ ਦਿੱਤਾ ਸੀ। ਇਹ ਕਹਿੰਦੇ ਵੀ ਤੂੰ ਬੁਲਾਇਆ ਕਰ ਸਪੀਕਰ 'ਚ, ਤੂੰ ਮੇਰਾ ਚੇਲਾ, ਭਲਵਾਨ ਕਹਿੰਦਾ। ਤੇ ਜੇ ਕਿਸੇ ਕਮੈਂਟੇਟਰ ਨੇ ਇਹ ਬੋਲ ਦੇਣਾ ਨਾ, ਇਹਨੇ ਮਹਾਂਪੁਰਸ਼ਾਂ ਦੀ ਅਕੈਡਮੀ ਚੋਂ ਕਬੱਡੀ ਦਾ ਊੜਾ ਐੜਾ ਸਿੱਖਿਆ ਵਾ, ਭਲਵਾਨ ਉਹ ਕਮੈਂਟੇਟਰ ਨਾਲ ਲੜਦਾ ਹੁੰਦਾ ਵੀ ਤੂੰ ਮਹਾਂਪੁਰਸ਼ਾਂ ਦਾ ਨਾਂ ਕਿਉਂ ਲੈਂਦਾ। ਹਾਲਾਂਕਿ ਇਹ ਪਲੇਅਰ ਨੂੰ ਕਮਾਉਣ ਨਾ ਦੇਣਾ ਸੀਨੀਅਰ ਨੂੰ। ਮੇਰੀ ਆਦਤ ਹੀ ਹਰ ਇੱਕ ਸੀਨੀਅਰ ਦੇ ਗੋਡੀਆਂ ਹੱਥ ਲਾਉਣੀ। ਮੈਂ ਬੁਲਾਉਣਾ, ਇਹਨਾਂ ਇੰਨੀ ਗੰਦੀ ਸ਼ਬਦਾਵਲੀ ਨਾਲ ਬੋਲ ਕੇ ਕਹਿਣਾ ਵੀ ਕੀ ਫੜਨ ਗਿਆ, ਮੈਨੂੰ ਨਹੀਂ ਕੋਈ ਕਮਾਉਂਦਾ, ਤੂੰ ਕਿਉਂ ਕਮਾਉਣਾ ਵਾ? ਕੱਲਾ ਸਿਰਫ ਬੋਲ ਬਾਣੀ ਤੇ ਨਾ ਜਾਓ, ਉੱਤੋਂ ਉੱਤੋਂ ਵੇਖਣ ਨੂੰ ਸਾਰੇ ਹੀ ਬੜੇ ਵਿਦਵਾਨ ਲੱਗਦੇ ਆ।